ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਅਲੱਗ-ਅਲੱਗ ਢੰਗ ਤੇ ਤਰੀਕਿਆਂ ਦੇ ਨਾਲ ਮਨਾਇਆ ਜਾ ਰਿਹਾ ਹੈ। ਲੇਕਿਨ ਇੱਕ ਪੰਜਾਬ ਦੇ ਵਿੱਚੋਂ ਐਸੀ ਪਹਿਲ ਕਦਮ ਹੋਈ ਹੈ ਕਿ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਇਹ ਦਿਹਾੜਾ ਹੈ, ਜਿਹਦੇ ਆਪਾਂ ਰੋਜ਼ ਪੜ੍ਹਦੇ ਹਾਂ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ, ਸਭ ਥਾਈਂ ਹੋਏ ਸਹਾਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਪੜ੍ਹ ਕੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਬਾਣੀ ਦੇ ਰਾਹੀਂ ਉਹਨਾਂ ਦੇ ਸ਼ਬਦਾਂ ਨੂੰ ਗਾਇਨ ਕਰਦੇ ਹੋਏ 9 ਨਵੰਬਰ ਨੂੰ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਜੋ ਯਾਤਰਾ ਆ ਰਹੀ ਹੈ, ਪਿੰਡਾਂ ਦੇ ਵਿੱਚੋਂ, ਕੱਲੇ-ਕੱਲੇ ਘਰਾਂ ਦੇ ਵਿੱਚੋਂ ਜਿਨ੍ਹਾਂ ਨੇ ਸਹਿਜ ਪਾਠ ਆਰੰਭ ਕੀਤੇ ਹੋਏ ਨੇ ਜਾਂ ਗੁਰਬਾਣੀ ਪੜ੍ਹ ਰਹੇ ਨੇ, ਉਹਨਾਂ ਇਕੱਠਿਆਂ ਦੀ ਅਰਦਾਸ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਹੋਵੇਗੀ। ਉਹ ਕੀ ਪ੍ਰੋਗਰਾਮ ਹੈ, ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਸ੍ਰੀ ਸਹਿਜ ਪਾਠ ਸੇਵਾ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਇੱਕ ਬਹੁਤ ਵੱਡਾ ਉੱਦਮ ਕੀਤਾ ਗਿਆ, ਜਿਹਦੇ ਵਿੱਚ ਪਿੰਡ-ਪਿੰਡ ਜਾ ਕੇ, ਨਗਰ-ਨਗਰ ਜਾ ਕੇ ਜਾਂ ਸ਼ਹਿਰਾਂ ਦੇ ਵਿੱਚ ਜਾ ਕੇ ਸੰਗਤਾਂ ਨੂੰ ਬੇਨਤੀ ਕੀਤੀ ਗਈ ਔਰ ਜਿਸ ਵਿੱਚ ਸੰਗਤਾਂ ਨੂੰ ਕਿਹਾ ਗਿਆ ਕਿ ਆਪਾਂ ਨੇ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇੱਕ ਵਿਲੱਖਣ ਦੇ ਢੰਗ ਦੇ ਨਾਲ ਇਸ ਵਾਰ ਆਪਾਂ ਨੇ ਮਨਾਉਣਾ ਹੈ, ਜਿਹਦੇ ਵਿੱਚ ਸੰਗਤਾਂ ਸਾਰੀਆਂ ਰਲ ਕੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਪੜ੍ਹੇ ਔਰ ਬਹੁਤ ਸੰਗਤਾਂ ਨੇ ਆਪੋ ਆਪਣੇ ਘਰਾਂ ਦੇ ਵਿੱਚ ਸ੍ਰੀ ਸਹਿਜ ਪਾਠ ਪ੍ਰਕਾਸ਼ ਕੀਤੇ ਔਰ ਬਾਣੀ ਨੂੰ ਆਰੰਭ ਤੋਂ ਲੈ ਕੇ ਮੱਧ ਤੱਕ, ਮੱਧ ਤੋਂ ਲੈ ਕੇ ਸੰਪੂਰਨਤਾਈ ਤੱਕ ਗੁਰਬਾਣੀ ਨੂੰ ਪੜ੍ਹਿਆ, ਸੁਣਿਆ, ਵਿਚਾਰਿਆ ਔਰ ਬਹੁਤ ਸੰਗਤਾਂ ਨੇ ਉੱਦਮ ਦੇ ਨਾਲ ਅਮਲ ਵੀ ਕੀਤਾ। ਔਰ ਸਿੰਘਾਂ ਦੇ ਸਹਿਯੋਗ ਦੇ ਨਾਲ ਜਿੰਨੀ ਵੀ ਸੰਗਤ ਨੇ ਪਿੰਡਾਂ ਵਿੱਚ, ਨਗਰਾਂ ਦੇ ਵਿੱਚ ਇਸ ਪਟਿਆਲੇ ਜ਼ਿਲ੍ਹੇ ਦੀ ਸੰਗਤ ਨੇ ਸਹਿਜ ਪਾਠ ਆਰੰਭ ਕੀਤੇ ਹਨ ਜਾਂ ਉਹਨਾਂ ਨੇ ਬਾਣੀ ਨੂੰ ਪੜ੍ਹਿਆ ਹੈ, ਉਹ ਸਾਰੀ ਸੰਗਤ ਰਲ ਕੇ ਸ੍ਰੀ ਗੁਰਦੁਆਰਾ ਮੋਤੀ ਬਾਗ ਸਾਹਿਬ ਪਾਤਸ਼ਾਹੀ ਨੌਵੀਂ ਪਟਿਆਲਾ ਵਿਖੇ ਇਕੱਠੇ ਹੋ ਕੇ ਸਾਰਿਆਂ ਦੀ ਸੰਪੂਰਨਤਾਈ ਸ੍ਰੀ ਸਹਿਜ ਪਾਠ ਦੀ ਅਰਦਾਸ ਹੋ ਰਹੀ ਹੈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ, ਸ਼ਹਿਰ ਦੀ ਸੰਗਤ ਨੂੰ, ਪਿੰਡਾਂ ਦੀ, ਨਗਰ ਦੀ ਸੰਗਤ ਨੂੰ ਕਿ ਪਾਵਨ ਸੀਤ ਯਾਤਰਾ ਦੇ ਰੂਪ ਦੇ ਵਿੱਚ ਜਿਵੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸੰਗਤਾਂ ਆਪੋ ਆਪਣੇ ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਂ ਕਲੋਨੀਆਂ ਦੇ ਵਿੱਚ ਆਪਣਾ ਪ੍ਰਭਾਤ ਫੇਰੀ ਸੰਗਤ ਕੱਢਦੀ ਹੈ, ਇਸੇ ਪ੍ਰਕਾਰ ਪਾਵਨ ਸੀਤ ਯਾਤਰਾ ਇੱਕ ਆਰੰਭ ਹੋਈ ਹੋਈ ਹੈ, ਜੋ ਕਿ ਪਿੰਡਾਂ ਤੋਂ, ਨਗਰਾਂ ਤੋਂ, ਸ਼ਹਿਰਾਂ ਤੋਂ, ਮੁਹੱਲਿਆਂ ਤੋਂ ਸਾਰੀ ਸੰਗਤ ਇਕੱਠੀ ਹੋ ਕੇ ਗੁਰਦੁਆਰਾ ਸਾਹਿਬ ਮੋਤੀ ਬਾਗ ਪਾਤਸ਼ਾਹੀ ਨੌਵੀਂ ਤੇ 9 ਨਵੰਬਰ ਦਿਨ ਐਤਵਾਰ ਨੂੰ ਸਾਰੀ ਸੰਗਤ ਇੱਥੇ ਪਹੁੰਚ ਰਹੀ ਹੈ। ਸਮਾਂ ਜੋ ਸੰਗਤ ਦਾ ਪਹੁੰਚਣ ਦਾ ਹੈ, ਉਹ ਸਵੇਰੇ 9 ਵਜੇ ਤੱਕ ਦਾ ਹੈ ਤੇ 9 ਵਜੇ ਤੋਂ ਲੈ ਕੇ 2 ਵਜੇ ਤੱਕ ਇੱਥੇ ਸਮਾਪਤੀ ਹੋਣੀ ਹੈ ਸਾਰੀ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਸੰਗਤਾਂ ਇਕੱਤਰ ਹੋ ਕੇ ਸ੍ਰੀ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਮੋਤੀ ਬਾਗ ਪਟਿਆਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ।
ਤੇ ਜਿਹੜੀ ਸੰਗਤ ਜਿਨ੍ਹਾਂ ਨੇ ਸਹਿਜ ਪਾਠ ਆਰੰਭ ਨਹੀਂ ਕੀਤੇ, ਉਹ ਵੀ ਸੰਗਤ ਜ਼ਰੂਰ ਹਾਜ਼ਰੀ ਭਰਨ, ਕਿਉਂਕਿ ਆਪਾਂ ਜਿਹੜੀ ਸ਼ਤਾਬਦੀ ਹੈ, ਇਹ ਸ਼ਤਾਬਦੀ ਆਉਂਦੀ 50 ਸਾਲ ਬਾਅਦ। 50 ਸਾਲਾਂ ਬਾਅਦ ਸ਼ਤਾਬਦੀ ਆਉਂਦੀ ਹੈ। ਜਦੋਂ 400 ਸਾਲਾ ਆਉਣਾ ਹੈ, ਉਦੋਂ ਜਿਹੜਾ ਅੱਜ ਬੱਚਾ 20 ਸਾਲ ਦਾ, ਉਦੋਂ 70 ਸਾਲ ਦਾ ਬਜ਼ੁਰਗ ਹੋ ਜਾਣਾ। ਕਿਉਂਕਿ ਜੇ ਆਪਾਂ ਸ਼ਤਾਬਦੀ ਇਕੱਲੇ ਲੰਗਰ ਛਕ ਕੇ ਨਾ ਮਨਾ ਲਈਏ, ਇਕੱਲੇ ਆਪਾਂ ਘਰਾਂ ਨੂੰ ਚੱਲ ਕੇ ਲੰਗਰ ਛਕ ਕੇ, ਤੇ ਉਹਦਾ ਕੋਈ ਲਾਭ ਨਹੀਂ ਹੋਣਾ। ਆਪਾਂ ਸਾਰੀ ਸੰਗਤ ਬੈਠ ਕੇ ਨੌਵੇਂ ਮਹੱਲਾ ਮਹਾਰਾਜ ਦੀ ਬਾਣੀ ਉਚਾਰਨ ਹੋਈ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਨੌਵੇਂ ਮਹੱਲੇ ਦੇ ਸ਼ਲੋਕ ਆ ਜਿਹੜੇ ਆਪਾਂ ਰਲ ਕੇ ਸਾਰੀ ਸੰਗਤ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ 9 ਨਵੰਬਰ ਨੂੰ ਸਵੇਰੇ 9 ਵਜੇ ਜਿਹੜਾ ਸਮਾਗਮ ਸ਼ੁਰੂ ਹੋਵੇਗਾ ਤੇ 2 ਵਜੇ ਸਮਾਪਤੀ ਹੋਵੇਗੀ। ਸਾਰੀ ਸੰਗਤ ਨੂੰ ਅਪੀਲ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ, ਉੱਦਣ ਐਤਵਾਰ ਹੈ ਜੀ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ। ਜਿਹੜੀ ਸੰਗਤ ਨੂੰ ਬੈਠੇ ਨੂੰ ਗੁਟਕਾ ਸਾਹਿਬ ਦਿੱਤੇ ਜਾਣਗੇ, ਗੁਟਕਾ ਸਾਹਿਬ ਦਿੱਤੇ ਜਾਣਗੇ ਤੇ ਉਹ ਆਪਾਂ ਰਲ ਮਿਲ ਕੇ ਜਿਹੜੇ ਨੌਵੇਂ ਮਹੱਲੇ ਸ਼ਲੋਕ ਪੜ੍ਹਾਂਗੇ ਜੀ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ, ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ, ਸਮੂਹ ਸ਼ਹੀਦਾਂ ਦਾ ਜੋ ਕਿ 350 ਸਾਲਾ ਪੂਰੀ ਕੌਮ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ। ਇਸੇ ਲਹਿਰ ਨੂੰ ਸ੍ਰੀ ਸਹਿਜ ਪਾਠ ਲਹਿਰ ਆ ਜਿਹੜੀ ਸ੍ਰੀ ਸਹਿਜ ਪਾਠ ਘਰਾਂ ਦੇ ਵਿੱਚ ਆਰੰਭ ਕਰਵਾ ਕੇ ਸਹਿਜ ਪਾਠ ਦੇ ਸੰਪੂਰਨਤਾ ਸਮਾਗਮ ਰੱਖੇ ਗਏ ਨੇ, ਜਿਹੜੇ ਕਿ 9 ਨਵੰਬਰ 2025 ਨੂੰ ਗੁਰਦੁਆਰਾ ਮੋਤੀ ਬਾਗ ਸਾਹਿਬ ਪਟਿਆਲਾ ਵਿਖੇ ਸਵੇਰੇ 9 ਵਜੇ ਸੰਗਤਾਂ ਨੂੰ ਅਪੀਲ ਕੀਤੀ ਜਾ ਰਹੀ ਆ ਕਿ ਆਪਣੇ ਘਰਾਂ ਦੇ ਵਿੱਚੋਂ, ਆਪਣੇ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਸਮੂਹਿਕ ਸੁਸਾਇਟੀਆਂ, ਧਾਰਮਿਕ ਜਥੇਬੰਦੀਆਂ, ਸੁਖਮਨੀ ਸਾਹਿਬ ਸੁਸਾਇਟੀਆਂ ਸਾਰੇ ਰਲ ਮਿਲ ਕੇ ਆਪਣੇ ਨਗਰਾਂ ਦੇ ਵਿੱਚੋਂ, ਗੁਰਦੁਆਰਾ ਸਾਹਿਬ ਦੇ ਵਿੱਚੋਂ ਪਾਵਨ ਸੀਸ ਯਾਤਰਾ ਦੇ ਰੂਪ ਵਿੱਚ ਨਗਰ ਕੀਰਤਨ ਜਿਹੜਾ ਲੈ ਕੇ ਗੁਰਦੁਆਰਾ ਮੋਤੀ ਬਾਗ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਆਓ ਸਾਰੇ ਰਲ ਮਿਲ ਕੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਪੜ੍ਹੀਏ।
ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਦੇ ਉੱਤੇ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਮੋਤੀ ਬਾਗ, ਇਸ ਅਸਥਾਨ ਦੇ ਉੱਤੇ ਰਲ ਕੇ ਪਿੰਡਾਂ ਦੇ ਵੱਲੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਸਹਿਜ ਪਾਠਾਂ ਦੇ ਭੋਗ ਪੈਣੇ। ਔਰ ਇਹ ਵੀਡੀਓ ਪਤਾ ਨਹੀਂ ਕਿੰਨੇ ਕੁ ਟਾਈਮ ਤੱਕ ਚੱਲਣੀ ਆ, ਜਦੋਂ ਤੱਕ ਅਗਲੀ ਸ਼ਤਾਬਦੀ ਆਉਣੀ ਆ ਉਦੋਂ ਤੱਕ ਪਤਾ ਨਹੀਂ ਸਾਡੇ ਚੋਂ ਕਿਸੇ ਨੇ ਰਹਿਣਾ ਜਾਂ ਨਹੀਂ ਰਹਿਣਾ, ਪਰ ਆਉਣ ਵਾਲੀਆਂ ਕੌਮਾਂ, ਆਉਣ ਵਾਲੇ ਬੱਚੇ ਇਹ ਜ਼ਰੂਰ ਵੇਖਣਗੇ ਕਿ ਸਾਡੇ ਬਜ਼ੁਰਗ ਜਿਹੜੇ ਸੀ, ਉਹ ਸਾਡੇ ਪਿੰਡਾਂ ਦੇ ਲੋਕ, ਪਟਿਆਲੇ ਇਲਾਕੇ ਦੇ ਪਿੰਡਾਂ ਦੇ ਲੋਕ, ਉਹਨਾਂ ਦੀ ਸੋਚ ਕਿੰਨੀ ਉੱਚੀ ਤੇ ਸੁੱਚੀ ਸੀ, ਜਿਹੜੇ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਾਣੀ ਦੇ ਰੂਪ ਦੇ ਵਿੱਚ ਨਗਰ ਕੀਰਤਨ ਕੱਢਦੇ ਹੋਏ ਕੱਲੇ ਕੱਲੇ ਪਿੰਡਾਂ 'ਚੋਂ ਉੱਠ ਕੇ ਇਸ ਜਗ੍ਹਾ ਦੇ ਉੱਤੇ ਸਹਿਜ ਪਾਠ ਦੇ ਭੋਗ ਪਾਏ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।